ਆਹ ਮਸ਼ੀਨ ਜੀ ਮੌਲਾਂ ਦੇ ਵਿੱਚ ਤੁਸੀਂ ਵੇਖੀ ਹੋਊਗੀ ਤੇ ਤੁਸੀਂ ਵੀ ਇਹਦੇ ਨਾਲ ਜ਼ਰੂਰ ਗੇਮ ਜੀ ਖੇਡੀ ਹੋਊਗੀ, ਟੈਡੀ ਬੇਅਰ ਮਸ਼ੀਨ ਦੇ ਵਿੱਚੋਂ ਬਾਹਰ ਕੱਢਣ ਵਾਲੀ। ਪਰ ਇਹ ਵੀ ਇੱਕ ਸਕੈਮ ਆ। ਇਹਦੀ ਪਹਿਲਾਂ ਤੋਂ ਸੈਟਿੰਗ ਕੀਤੀ ਹੁੰਦੀ ਆ ਕਿ ਕਿੰਨੇ ਬੰਦੇ ਹੀ ਇਹਦੇ ਵਿੱਚੋਂ ਜਿਹੜੇ ਟੈਡੀ ਬੇਅਰ ਕੱਢ ਸਕਣ। ਇਹਨੂੰ ਕਹਿੰਦੇ ਆ ਜੀ ਕਲੋ ਮਸ਼ੀਨ ਤੇ ਇਹਦੀ ਇੱਕ ਸੈਟਿੰਗ ਹੁੰਦੀ ਆ। ਦੁਕਾਨਦਾਰਾਂ ਨੇ ਪਹਿਲਾਂ ਹੀ ਇਹਦੀ ਸੈਟਿੰਗ ਕੀਤੀ ਹੁੰਦੀ ਆ ਕਿ ਕਿੰਨੇ ਟੈਡੀ ਬੇਅਰ ਅੱਜ ਦੇ ਦਿਨ ਵਿੱਚ ਬਾਹਰ ਨਿਕਲਣੇ ਚਾਹੀਦੇ ਆ। ਇਹ ਸੈਟਿੰਗ ਸਿਰਫ ਆਪਰੇਟਰ ਹੀ ਸੈੱਟ ਕਰ ਸਕਦਾ ਵਾ, ਜਿਹਦੀ ਮਸ਼ੀਨ ਹੁੰਦੀ ਆ। ਪ੍ਰਾਈਜ਼ ਸੈਟਅਪ ਦੇ ਅੰਦਰ ਇੱਕ ਵਿਨ ਰੇਟ ਨਾਂ ਦਾ ਆਪਸ਼ਨ ਹੁੰਦੀ ਆ, ਜਦੋਂ ਇਹ ਉਹਨੂੰ ਓਪਨ ਕਰਦੇ ਆ। ਇਹ ਇਸ ਟਾਈਮ 3 ਤੇ ਸੈੱਟ ਆ। ਇਸ ਚੀਜ਼ ਨੂੰ ਵਧਾਇਆ ਵੀ ਜਾ ਸਕਦਾ, ਇਸ ਚੀਜ਼ ਨੂੰ ਘਟਾਇਆ ਵੀ ਜਾ ਸਕਦਾ ਵਾ। ਜੇ ਇਹਨੂੰ ਆਪਾਂ 200 ਕਰ ਦਈਏ, ਇਹਦਾ ਮਤਲਬ ਇਹ ਹੁੰਦਾ ਕਿ 200 ਬੰਦੇ ਜੇ ਗੇਮ ਖੇਡਣਗੇ, 200 ਬੰਦਿਆਂ ਵਿੱਚ ਸਿਰਫ ਇੱਕ ਬੰਦੇ ਤੋਂ ਹੀ ਇਹ ਟੈਡੀ ਬੇਅਰ ਬਾਹਰ ਨਿਕਲੂਗਾ। ਇਹ ਹੁੰਦਾ ਇਦਾਂ ਵਾ ਕਿ ਇਹ ਮਸ਼ੀਨ ਪਾਵਰ ਆਪਣੀ ਘਟਾ ਦਿੰਦੀ ਆ ਤੇ ਜਦੋਂ ਪਾਵਰ ਘਟ ਜਾਂਦੀ ਆ, ਉਹ ਟੈਡੀ ਬੇਅਰ ਚੁੱਕਿਆ ਨਹੀਂ ਜਾਂਦਾ ਤੇ ਉਹ ਆਪਣੇ ਆਪ ਥੱਲੇ ਡਿੱਗ ਜਾਂਦਾ ਵਾ। ਤੇ ਇੱਕ ਟਾਈਮ ਹੀ ਇਦਾਂ ਦਾ ਹੁੰਦਾ ਜਦੋਂ ਮਸ਼ੀਨ 'ਚ ਪਾਵਰ ਕਰੰਟ ਪੂਰਾ ਹੁੰਦਾ ਵਾ ਤੇ ਉਹ ਚੰਗੀ ਤਰ੍ਹਾਂ ਜਿਹੜਾ ਟੈਡੀ ਬੇਅਰ ਫੜ ਲੈਂਦੀ ਆ, ਬਾਹਰ ਆਪਣੇ ਆਪ ਆ ਜਾਂਦਾ ਵਾ। ਇਹ ਚੀਜ਼ ਇਸੇ ਕਰਕੇ ਹੁੰਦੀ ਕਿ ਜਿਹੜਾ ਮਸ਼ੀਨ ਦਾ ਮਾਲਕ ਹੈ, ਉਹ ਪ੍ਰੋਫਿਟ ਕਮਾ ਸਕੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਚੂਨਾ ਲਾ ਸਕੇ। ਜੇ ਅੱਜ ਤੋਂ ਬਾਅਦ ਤੁਸੀਂ ਮੌਲਾਂ 'ਚ ਜਾਓ ਤੇ ਇਹ ਚੀਜ਼ ਤੋਂ ਸਾਵਧਾਨ ਰਹੋ, ਕਿਉਂਕਿ ਇਹ ਚੀਜ਼ਾਂ ਦੀ ਪਹਿਲਾਂ ਹੀ ਸੈਟਿੰਗ ਕੀਤੀ ਹੁੰਦੀ ਆ।